ਹਾਂਜੀ, ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰਿਆਂ ਨੇ, ਠੀਕ ਹੋ? ਚਲੋ ਵਧੀਆ ਜੀ, ਸਾਰਿਆਂ ਨੂੰ ਠੀਕ ਚਾਹੀਦਾ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈਗੀ ਆ। ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਭੈਣ ਭਰਾ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸਵਾਗਤ ਹੈ ਤੁਹਾਡਾ khushmahi channel ਤੇ। ਸਭ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੈਗੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਜਿਹੜੀ ਘੰਟੀ ਉਸ ਨੂੰ ਦਬਾ ਕੇ ਆਲ ਦਾ ਸੈਂਡ ਕਰੋ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ ਜੀ। ਤੇ ਲਓ ਜੀ, ਅੱਜ ਬੈਠੇ ਨੇ ਮੇਰੇ ਨਾਲ ਦੋਨੋਂ ਬੇਟੀਆਂ। ਇਹ ਹੈਗੀ ਹੈ ਜੀ ਇਹ ਹੈਗੇ ਜੀ ਵੱਡੀ ਤੇ ਇਹ ਹੈਗੇ ਜੀ ਛੋਟੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਉਹੀ ਬੇਟੀ ਹੈ ਜੀ ਮੇਰੀ ਜਿਹਦਾ ਸੱਜਾ ਪਾਸਾ ਨਹੀਂ ਚੱਲਦਾ ਹੈਗਾ ਤੇ ਇਹਦਾ ਇਹ ਪਾਸਾ ਚੱਲਦਾ ਨਹੀਂ ਹੈਗਾ ਬਿਲਕੁਲ ਵੀ। ਇਹ ਵਾਲਾ ਆਹ ਦੇਖੋ, ਇੱਦਾਂ ਹੱਥ ਨਾਲ ਤਾਂ ਬਿਲਕੁਲ ਨਹੀਂ ਕੋਈ ਚੀਜ਼ ਫੜ ਹੁੰਦੀ ਹੈਗੀ। ਤੇ ਇਹੀ ਇਹ ਗੁੜੀਆ ਸੀਗੀ ਜਿਹੜੀ ਤਾਂ ਬਿਮਾਰ ਸੀਗੀ ਕਾਫੀ, ਜਿਹਦੇ ਕਰਕੇ ਮੈਂ ਬਲੌਗ ਬਣਾਉਣੇ ਵਿੱਚੋਂ ਬੰਦ ਕਰਤੇ ਸੀਗੇ ਵੀਡੀਓ ਕਾਫੀ, ਜਾਣੀ ਕਿ ਸਾਲ ਡੇਢ ਦੋ ਸਾਲ ਤਾਂ ਤਕਰੀਬਨ ਹੋ ਹੀ ਗਿਆ ਸੀ ਮੈਂ ਵੀਡੀਓ ਨਹੀਂ ਸੀ ਪਾਈ। ਤੇ ਇਹ ਦੇਖੋ ਪੈਰ ਤੇ ਹਜੇ ਵੀ ਇਹਦੇ ਉਹ ਨਿਸ਼ਾਨ ਹੈਗਾ ਵਾ, ਜਾਣੀ ਕਿ ਜਦੋਂ ਜਦੋਂ ਨਾ ਜ਼ਿਆਦਾ ਬੈਠ ਜਾਂਦੀ ਹੈ ਜਾਂ ਜ਼ਿਆਦਾ ਤੁਰ ਲੈਂਦੀ ਹੈ ਤਾਂ ਫਿਰ ਇਹਦਾ ਪੈਰ ਨੂੰ ਸੋਜ ਆ ਜਾਂਦੀ ਹੈ, ਜਾਣੀ ਕਿ ਹਜੇ ਜ਼ਖਮ ਪੂਰਾ ਭਰਿਆ ਨਹੀਂ ਹੈਗਾ। ਆਹ ਦੇਖੋ, ਤੁਸੀਂ ਦੇਖੋਗੇ ਇਹਦੇ ਪੈਰ ਤੇ, ਆਹ ਦੇਖੋ ਜੀ, ਇਹ ਸਾਰਾ ਪੈਰ, ਆਹ ਪੈਰ ਦੇਖੋ ਜੀ, ਇਹਦੇ ਇੱਥੇ ਤੱਕ ਗਲ ਗਿਆ ਸੀਗਾ ਇਹ ਸਾਰਾ ਪੈਰ। ਆਹ ਨਿਸ਼ਾਨ ਪਏ ਹੋਏ ਨੇ, ਸਾਰਾ ਕਾਲਾ ਹੋ ਗਿਆ, ਹਜੇ ਵੀ ਜਾਣੀ ਕਿ ਠੀਕ ਨਹੀਂ ਹੈਗਾ ਇਹਦਾ ਪੂਰੀ ਤਰ੍ਹਾਂ ਪੈਰ। ਤਕਲੀਫ ਹਜੇ ਵੀ ਹੁੰਦੀ ਹੈ, ਸੋਜੀ ਆਉਂਦਾ ਇੱਥੋਂ ਸਾਰਾ। ਚਲੋ ਜੀ, ਹੁਣ ਆਪਾਂ ਬਣਾ ਲਈ ਜੀ ਸਬਜ਼ੀ। ਅੱਜ ਬਣਾਵਾਂਗੇ ਆਪਾਂ ਤੋਰੀਆਂ ਦੀ ਸਬਜ਼ੀ। ਠੀਕ ਹੈ ਜੀ, ਮਿਲਦੇ ਤੁਹਾਨੂੰ। ਲਓ ਜੀ, ਪਹਿਲਾਂ ਆਪਾਂ ਧੋ ਲਈਏ ਹੱਥ, ਫਿਰ ਆਪਾਂ ਸਬਜ਼ੀ ਕੱਟ ਲਈਏ। ਅੱਜ ਮੇਰਾ ਬੇਟਾ ਘਰੇ ਸੀਗਾ, ਉਹਨੂੰ ਸੀਗਾ ਜੀ ਰਾਤ ਦਾ ਬੁਖਾਰ, ਅੱਜ ਗਿਆ ਨਹੀਂ ਹੈਗਾ ਸਕੂਲ ਉਹ। ਤੇ ਹੁਣ ਕੁਛ ਠੀਕ ਸੀਗਾ ਤਾਂ ਪੈਰ ਤੋਂ, ਤੇ ਫਿਰ ਹੁਣ ਗਿਆ ਹੋਇਆ ਹਾਕੀ ਖੇਡਣ। ਤੇ ਦੇਖਦੇ ਹਾਂ ਚਲੋ। ਅੱਜ ਪੁੱਛਿਆ ਸੀਗਾ ਸਕੂਲ 'ਚ ਵੀਰ ਜੀ ਨੂੰ ਵੀ ਆਏਗਾ ਤਾਂ ਨਹੀਂ ਹੈਗਾ?
ਹਾਂਜੀ।
ਕੋਈ ਕੰਮ ਵਗੈਰਾ ਜਿਹੜਾ ਦੱਸਿਆ ਸਕੂਲ ਦੇ ਵਿੱਚ ਤਾਂ ਉਹਨੂੰ ਵੀ ਦੱਸ ਦੇ, ਠੀਕ ਆ, ਕਰ ਲੂਗਾ ਵੀ। ਰਾਤ ਪਹਿਲਾਂ ਅਨਮੋਲ ਨੂੰ ਬੁਖਾਰ ਸੀਗਾ, ਫਿਰ ਰਾਤ ਨੂੰ ਜਦੋਂ ਪੈਣ ਲੱਗੇ ਤਾਂ ਮਾਈ ਕਹਿੰਦੀ ਮੇਰਾ ਕੰਨ ਦੁਖਦਾ, ਫਿਰ ਰਾਤ ਇੱਕ ਵਜੇ ਤੱਕ ਉਹ ਨਹੀਂ ਪਈ ਹੈਗੀ। ਮੈਂ ਕਦੇ ਤੇਲ ਪਾਵਾਂ ਤੇ ਗਰਮ ਕਰਕੇ, ਕਦੇ ਕਿੱਦਾਂ, ਨੀਂਦ ਹੀ ਨਹੀਂ ਕਹਿੰਦੀ ਮੰਮੀ ਮੈਨੂੰ ਆਉਂਦੀ ਹੈਗੀ। ਆ ਲਓ ਜੀ, ਆਪਾਂ ਸਬਜ਼ੀ ਕੱਟ ਲਈ ਤੇ ਆਪਾਂ ਹੁਣ ਲਾ ਦਈਏ ਤੜਕਾ ਫਟਾਫਟ। ਲਓ ਜੀ, ਆਪਾਂ ਸਬਜ਼ੀ ਲਿੱਤੀ ਆ ਧੋ, ਤੇ ਹੁਣ ਆਪਾਂ ਇਹ 'ਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਤੇਲ। ਸਰ੍ਹੋਂ ਦਾ ਤੇਲ ਪਾਵਾਂਗੇ।
ਥੋੜ੍ਹੀ ਕੁ ਦੇਰ ਗਰਮ ਹੋਣ ਦਿੰਦੇ ਜੀ ਤੇਲ ਨੂੰ, ਫਿਰ ਇਹ 'ਚ ਪਾਵਾਂਗੇ ਆਪਾਂ ਜੀਰਾ। ਲਓ ਜੀ, ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ। ਹੱਥ ਤਾਂ ਨਾ ਪੁੱਤ ਛਿੱਟੇ ਪਵਾ ਲੈ। ਲਓ ਜੀ, ਇਹਨੂੰ ਸ਼ੌਂਕ ਚੜਿਆ ਹੋਇਆ। ਬਸ ਪੁੱਤ, ਹਿੱਲ ਉਹ ਗਰਮ ਹੋ ਜਾਣ ਥੋੜ੍ਹਾ ਜਿਹਾ। ਲਓ ਜੀ, ਜੀਰਾ ਹੋ ਚੁੱਕਿਆ ਗਰਮ ਤੇ ਹੁਣ ਨਿਸ਼ੂ ਇਹਦੇ ਵਿੱਚ ਪਾਉਗੀ ਪਿਆਜ਼। ਪਾ ਦਿਓ ਪੁੱਤ, ਹੌਲੀ ਹੌਲੀ ਹੌਲੀ। ਇਹਨੂੰ ਸ਼ੌਂਕ ਬਹੁਤ ਆ ਸਾਰਾ ਕੰਮ ਕਰਨ ਦਾ, ਪਰ ਹਜੇ ਇਹਨੂੰ ਲਾਈ ਤਾਂ ਨਹੀਂ ਹੈਗਾ ਬਾਂਹ ਦੀ ਕਰਕੇ। ਚਲੋ ਕੋਈ ਗੱਲ ਨਹੀਂ, ਜੋ ਕਿਸਮਤ ਦੇ ਲੇਖੇ ਜੋਖੇ। ਆਪਾਂ ਹੁਣ ਥੋੜ੍ਹੀ ਦੇਰ ਪਿਆਜ਼ 'ਚ ਭੁੰਨ ਜਾਣਗੇ ਜੀ, ਉਸ ਤੋਂ ਬਾਅਦ 'ਚ ਆਪਾਂ ਪਾਵਾਂਗੇ ਜੀ ਲਾਲ ਟਮਾਟਰ।
ਲਓ ਜੀ, ਹੁਣ ਅਸੀਂ ਇਹਦੇ ਵਿੱਚ ਪਾਤੀਆਂ ਜੀ ਲਾਲ ਮਿਰਚਾਂ।
ਪਹਿਲਾਂ ਭੁੱਲ ਗਏ ਸੀ। ਉਸ ਤੋਂ ਬਾਅਦ 'ਚ ਕੀ ਪਾਵਾਂਗੇ ਆਪਾਂ?
ਜੀ ਲਾਲ ਟਮਾਟਰ।
ਠੀਕ ਆ। ਲਓ ਜੀ, ਪਿਆਜ਼ ਹੁਣ ਆਪਣੇ ਭੁੱਜਣ ਲੱਗ ਗਏ, ਪਰ ਨਾਲ ਹੀ ਪੁੱਛ ਲੈਣਾ ਨਿਸ਼ੂ ਦੀ ਪੜ੍ਹਾਈ ਕਿੱਦਾਂ ਚੱਲਦੀ ਫਿਰ ਨਿਸ਼ੂ ਪੜ੍ਹਾਈ ਸਕੂਲ ਦੀ?
ਵਧੀਆ ਚੱਲਦੀ, ਵਧੀਆ ਚੱਲਦੀ ਹੈ ਜੀ।
ਅੱਜ ਕੀ ਕੀਤਾ? ਅੱਜ ਕੀ ਕੀਤਾ ਸਕੂਲ 'ਚ?
ਅੱਜ ਅਸੀਂ ਹਜੇ ਅਗਲੇ ਮਹੀਨੇ ਤੱਕ ਮਿਸ਼ਨ ਸਮਰੱਥ ਦਾ ਸਿਲੇਬਸ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਸਕੂਲ ਦਾ ਜਿਹੜਾ ਹੋਮਵਰਕ ਆ ਉਹ ਕਰਾਂਗੇ।
ਠੀਕ ਆ। ਲਓ ਜੀ, ਪਾਓ ਹੁਣ ਇਹਦੇ ਵਿੱਚ ਲਾਲ ਟਮਾਟਰ, ਧਿਆਨ ਨਾਲ। ਵਧੀਆ ਜੇ ਦਾਲ ਸਬਜ਼ੀ ਬਣਾਉਣਾ ਸਿੱਖ ਲਈ, ਫਿਰ ਮੈਨੂੰ ਤਾਂ ਮੌਜ ਹੋ ਜਾਣੀ ਆ ਨਾ।
ਹਾਂਜੀ।
ਦਿਆ ਕਰੇਂਗੇ ਬਣਾ ਕੇ ਰੋਟੀ ਫਿਰ?
ਹਾਂਜੀ।
ਲਓ ਜੀ, ਇਹ ਹੈਗੇ ਪੇਸਟ ਹਰੀ ਮਿਰਚ ਤੇ ਇਹਦੇ ਵਿੱਚ ਅਦਰਕ ਪਾਇਆ ਆਪਾਂ ਥੋੜ੍ਹਾ ਜਿਹਾ, ਕੀ ਕਹਿੰਦੇ ਨੇ ਆਹ ਲਸਣ ਵਗੈਰਾ ਵਿੱਚ ਹੀ ਆਪਾਂ ਗ੍ਰਾਈਂਡ ਕੀਤਾ ਸਾਰਾ। ਹੁਣ ਇਹਦੇ ਵਿੱਚ ਆਪਾਂ ਇਹ ਪਾਵਾਂਗੇ। ਪਹਿਲਾਂ ਲਾਲ ਟਮਾਟਰ ਜਿਹੜੇ ਉਹ ਗਲ ਜਾਣ ਪੂਰੀ ਤਰ੍ਹਾਂ।
ਆ ਦੇਖੋ ਜੀ, ਕੀੜੀ ਵੀ ਆਪਣੇ ਹਿੱਸੇ ਦਾ ਖਾਣਾ ਲਈ ਜਾਂਦੀ ਆ। ਪਿਆਜ਼ ਦਾ ਟੁਕੜਾ ਦੇਖੋ ਕਿਵੇਂ ਲਈ ਜਾਂਦੀ ਹੈ ਕੀੜੀ, ਲੈ ਕੱਲੀ ਉਹ ਖਿੱਚੀ ਤੁਈ ਜਾਂਦੀ ਆ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਨੇ, ਲਾਲ ਟਮਾਟਰ ਵੀ ਗਲ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰੀ ਮਿਰਚ। ਮੈਂ ਪਾਵਾਂ ਪੁੱਤ? ਮਿਰਚ ਘੱਟ ਹੀ ਪਾਵਾਂਗੇ, ਅਨਮੋਲ ਖਾਂਦਾ ਨਹੀਂ ਹੈਗਾ ਰੋਟੀ। ਆ ਲਓ ਜੀ, ਲਾ ਹੌਲੀ ਛਿੱਟੇ ਨਾ ਪਵਾ ਲਈ ਪੁੱਤ ਹੱਥ ਤੇ। ਲੈ ਆਲੂ ਜੀ, ਵੀਡੀਓ ਵਿੱਚ ਕੱਟੀ ਗਈ ਸੀਗੀ ਤੇ ਆਪਾਂ ਇਹਦੇ ਵਿੱਚ ਆਪਾਂ ਹਲਦੀ ਪਾ ਲਿੱਤੀ ਹੈ, ਲਾਲ। ਹਾਂਜੀ, ਫੋਨ 'ਚ ਜੀ ਪਤਾ ਨਹੀਂ ਕੀ ਦਿੱਕਤ ਆ ਗਈ ਸੀਗੀ, ਫੋਨ ਖਰਾਬ ਹੋ ਗਿਆ ਸੀਗਾ, ਹੈਂਗ ਜੇ ਹੋ ਗਿਆ ਸੀ, ਨਾ ਔਨ ਹੁੰਦਾ ਸੀ ਨਾ ਬੰਦ ਹੁੰਦਾ ਸੀਗਾ ਫੋਨ। ਇਸ ਕਰਕੇ ਆਪਣੀ ਜਿਹੜੀ ਸਬਜ਼ੀ ਦੀ ਰੈਸਿਪੀ ਸੀਗੀ ਉਹ ਵਿੱਚ ਹੀ ਰਹਿ ਗਈ ਆ। ਚਲੋ ਕੋਈ ਗੱਲ ਨਹੀਂ। ਤੇ ਹੁਣ ਟਾਈਮ ਹੋ ਚੁੱਕੇ ਨੇ ਸਾਢੇ ਅੱਠ, ਤਕਰੀਬਨ ਪੌਣੇ ਨੌ ਹੀ ਹੋ ਚੁੱਕੇ ਨੇ। ਆਪਾਂ ਘਰ ਦਾ ਸਾਰਾ ਕੰਮ ਖਤਮ ਕਰ ਲਿੱਤਾ ਹੈਗਾ ਹੁਣ। ਤੇ ਹੁਣ ਮੈਂ ਨਹਾ ਕੇ ਹਟੀ ਸੀਗੀ, ਬਸ ਰੋਟੀ ਰਹਿੰਦੀ ਹੈ ਮੇਰੀ ਖਾਣ ਤੇ। ਤੇ ਆਹ ਦੇਖੋ ਜੀ ਰੋਟੀ,
ਘੁੰਮੱਕੜ ਸੀਗਾ।
ਤੇ ਬੱਚਿਆਂ ਨੇ ਸਾਰਿਆਂ ਨੇ ਖਾ ਲਿੱਤੀ ਹੈ ਰੋਟੀ। ਸੋ ਜੇ ਆਪਾਂ ਇਹ ਵੀਡੀਓ ਤਾਂ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਸਬਸਕ੍ਰਾਈਬ ਕਰੋ ਜੀ। ਤੇ ਸਬਸਕ੍ਰਾਈਬ ਕਰਕੇ ਜਿਹੜੀ ਨਾਲ ਦੀ ਘੰਟੀ ਹੈਗੀ ਉਹਨੂੰ ਦਬਾ ਕੇ ਆਲ ਦਾ ਸੈਂਡ ਕਰੋ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ ਜੀ। ਤੋ ਜੀ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਜੀ ਬਾਏ, ਗੁੱਡ ਨਾਈਟ।